ਸਿੰਘ ਭੱਲਾ ਸੀ, ਅੱਜ ਉਹਨਾਂ ਦਾ ਦੇਹਾਂਤ ਹੋਇਆ। ਪਹਿਲਾਂ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਦੁਖਦਾਈ ਹੈ ਜੀ। ਬਹੁਤ ਜਿਵੇਂ ਹਰ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਅੱਜ ਖੁਦ ਹੀ ਖਾਮੋਸ਼ ਹੋ ਗਿਆ। ਔਰ ਸਾਡੇ ਉਹ ਜਿਹੜਾ ਸਾਡਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਸਾਡੇ ਬ੍ਰਾਂਡ ਐਂਬੈਸਡਰ ਵੀ ਸੀਗੇ। ਜਿਵੇਂ ਮਿਲਟਸ ਨੂੰ, ਹੈਲਦੀ ਲਾਈਫ ਸਟਾਈਲ ਨੂੰ ਪ੍ਰਮੋਟ ਕਰਨਾ ਉਹਨਾਂ ਨੇ ਸਾਰੀ ਜ਼ਿੰਦਗੀ, ਜਿਹੜਾ ਉਹਨਾਂ ਦਾ ਛਣਕਾਟਾ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਜੀ। ਔਰ ਉਹਨਾਂ ਦਾ ਜਿਹੜੇ ਜਿੰਨੇ ਵੀ ਉਹਨਾਂ ਨੇ ਜਿਹੜੀ ਵੀ ਫਿਲਮ ਹੁੰਦੀ ਸੀ, ਉਹਦੇ ਵਿੱਚ ਇੱਕ ਉਹਨਾਂ ਦਾ ਜਿਹੜਾ ਇੱਕ ਵੱਖਰਾ ਅੰਦਾਜ਼ ਸੀ ਨਾ ਜੀ, ਉਹ ਲੋਕਾਂ ਨੂੰ ਅਟਰੈਕਟ ਕਰਦਾ ਸੀਗਾ ਕਿ ਲੋਕ ਇਸ ਕਰਕੇ ਵੀ ਫਿਲਮ ਦੇਖਣ ਜਾਂਦੇ ਸੀ ਵੀ ਇਹਦੇ ਵਿੱਚ ਜਸਵਿੰਦਰ ਭੱਲਾ ਹੈਗੇ ਆ, ਵੀ ਥੋੜ੍ਹੇ ਲਾਈਟ ਮੂਮੈਂਟਸ ਹੋਣਗੇ। ਆਪਾਂ ਜਾ ਕੇ ਜਦੋਂ ਬੰਦੇ ਉਹਨਾਂ ਦੀ ਫਿਲਮ ਦੇਖਦੇ ਸੀ ਤਾਂ ਆਪਣੀਆਂ ਜਿਹੜੀ ਘਰ ਦੀ ਹੋਰ ਟੈਨਸ਼ਨ ਹੈ, ਹੋਰ ਸਾਰਾ ਸਟ੍ਰੈਸ ਹੈ, ਭੁੱਲ ਜਾਂਦੇ ਸੀ। ਤੇ ਵੈਸੇ ਵੀ ਜੇ ਤੁਸੀਂ ਜਿਹੜਾ ਤੁਹਾਡੇ ਵਿੱਚ ਜਿਹਨੂੰ ਮੌਕੇ ਤੇ ਮੌਕਾ ਮਿਲਿਆ ਹੋਵੇ ਟਾਈਮ ਸਪੈਂਡ ਕਰਨ ਦਾ, ਮੈਨੂੰ ਤਾਂ ਜ਼ਰੂਰ ਮਿਲਿਆ ਉਹ ਤੇ ਬਾਲ ਮੁਕੰਦ ਜੀ ਦੋਨਾਂ ਦੇ ਨਾਲ। ਔਰ ਬਹੁਤ ਮਤਲਬ ਮੈਂ ਕਹੂੰਗਾ ਕਿ ਬਹੁਤ ਅੱਛੀ ਸੋਚ, ਤੁਹਾਨੂੰ ਪਤਾ ਹੋਵੇਗਾ ਕਿ ਉਹ ਸ਼ਾਇਦ ਯੂਨੀਵਰਸਿਟੀ 'ਚ ਪੜ੍ਹਾਉਂਦੇ ਵੀ ਸੀ।
ਬਿਲਕੁਲ ਜੀ।
ਹਾਂ, ਬਹੁਤ ਪੜ੍ਹੇ ਲਿਖੇ ਸੀ ਔਰ ਬਹੁਤ ਹੀ ਇੱਕ ਚੰਗੀ ਸੋਚ ਵਾਲੇ ਬੰਦੇ ਸੀ ਔਰ ਹਸਮੁਖ ਸੀ, ਲੋਕਾਂ ਨੂੰ ਹਸਾਉਣਾ ਮੇਰੇ ਖਿਆਲ ਇਸ ਤੋਂ ਵੱਡੀ ਕਲਾ ਨਹੀਂ ਹੋ ਸਕਦੀ ਕੋਈ। ਤੇ ਬਹੁਤ ਦੁਖਦਾਈ ਹੈ ਜੀ ਉਹਨਾਂ ਦੇ ਪਰਿਵਾਰ ਵਾਸਤੇ। ਉਹ ਕੋਈ ਏਜ ਵੀ ਉਹਨਾਂ ਦੀ ਬਹੁਤ ਥੋੜ੍ਹੀ ਸੀ ਅਜੇ, ਬਟ ਉਹਨਾਂ ਨੂੰ ਇੱਕ ਕੰਪਲੀਕੇਸ਼ਨ ਸੀਗੀਆਂ, 2 ਸਾਲ ਤੋਂ ਬਿਮਾਰ ਰਹਿੰਦੇ ਸੀ। ਮੇਰੀ ਕਈ ਵਾਰੀ ਗੱਲ ਹੋਈ ਹੈ ਬਾਲ ਮੁਕੰਦ ਜੀ ਨਾਲ, ਤਾਂ ਅਕਸਰ ਹੁੰਦੀ ਰਹਿੰਦੀ ਹੈ, ਉਹ ਦੱਸਦੇ ਰਹਿੰਦੇ ਸੀ ਮੈਨੂੰ। ਕਾਫੀ ਕਸ਼ਟ ਵਿੱਚ ਵੀ ਸੀਗੇ ਜੀ, ਸਟ੍ਰੋਕ ਹੋਇਆ ਸੀ ਪਹਿਲਾਂ, ਹੁਣ ਦੁਬਾਰਾ ਸਟ੍ਰੋਕ ਹੋਇਆ, ਉਹਦੇ ਚੋਂ ਨਹੀਂ ਸਰਵਾਈਵ ਕੀਤੇ। ਤੇ ਸਾਡੀ ਅਰਦਾਸ ਹੈ ਜੀ, ਸਾਡੀ ਪ੍ਰੇਅਰਸ ਹੈ ਫੈਮਿਲੀ ਦੇ ਨਾਲ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ, ਮਿੱਤਰਾਂ ਸੱਜਣਾਂ ਨੂੰ ਜਿਹੜਾ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਸਰ, ਅੱਜ ਤੁਸੀਂ ਤੇ ਵਿਜ਼ਿਟ ਕੀਤਾ, ਪਹਿਲਾਂ ਹਰੀਕੇ ਵੀ ਪਤਾ ਲੱਗਾ ਤੁਸੀਂ ਗਏ ਸੀ ਤੇ ਸਾਰੇ
ਸਰ, ਅੱਜ ਤਰਨ ਤਾਰਨ ਆਏ ਜੇ ਤੇ ਕਿਹੜੀ ਵਿਜ਼ਿਟ?
ਹਾਂਜੀ, ਮੈਂ ਹਰੀਕੇ ਮੈਂ ਜਾਊਂਗਾ ਜੀ।
ਹੀ।
ਮੈਂ ਸੁਲਤਾਨਪੁਰ ਲੋਧੀ, ਕਪੂਰਥਲਾ, ਇਹ ਸਾਰਾ ਜਿਹੜਾ ਏਰੀਆ ਹੈਗਾ, ਜਿਹੜੇ ਉੱਥੇ ਜਿਹੜੇ ਖਾਸ ਕਰਕੇ ਡੇਰੇ ਆ ਸੁਲਤਾਨਪੁਰ ਲੋਧੀ, ਉਹਨਾਂ ਦੇ ਚਾਰੋਂ ਪਾਸੇ ਪਾਣੀ ਆ, ਉਹ ਉੱਥੇ ਜ਼ਿਆਦਾ ਪ੍ਰੋਬਲਮ ਸੀਰੀਅਸ ਹੈਗੀ ਆ। ਉੱਥੇ ਸਾਡੀਆਂ ਮੈਡੀਕਲ ਟੀਮਾਂ ਲੱਗੀਆਂ ਹੋਈਆਂ ਜੀ। ਅਸੀਂ ਬੋਟ ਐਂਬੂਲੈਂਸ ਦਾ ਵੀ ਸਾਡੇ ਕੋਲ ਜਿਹੜੀਆਂ ਮੋਟਰਾਈਜ਼ਡ ਬੋਟ ਆ, ਉਹਨਾਂ ਦੇ ਨਾਲ ਅਸੀਂ ਜਿਹੜੇ ਹੈਗੇ ਆ ਉਹ ਇਕੱਲੇ ਇਕੱਲੇ ਡੇਰੇ ਤੱਕ, ਢਾਣੀ ਤੱਕ ਵੀ ਪਹੁੰਚ ਕਰ ਰਹੇ ਹਾਂ। ਔਰ ਜਿਹੜਾ ਸਕੂਲ ਹੈਗਾ ਉੱਥੇ, ਉਹਦੇ ਵਿੱਚ ਅਸੀਂ ਆਪਣਾ ਬੇਸ ਹਸਪੀਟਲ ਬਣਾਇਆ ਹੈਗਾ। 2 ਐਂਬੂਲੈਂਸ ਸਾਡੀਆਂ ਉੱਥੇ ਲੱਗੀਆਂ ਹੋਈਆਂ। ਸੋ ਅਸੀਂ ਐਂਬੂਲੈਂਸ, ਮੋਬਾਈਲ ਟੀਮਸ ਤੇ ਜਿਹੜੀਆਂ ਰੈਪਿਡ ਰਿਸਪੌਂਸ ਟੀਮਸ ਆ, ਸਾਰੇ ਬਣਾਈਆਂ ਹੈਗੀਆਂ, ਕਿਉਂਕਿ ਜਦੋਂ ਇਹਦੇ ਨਾਲ ਨਾਲ ਜਦੋਂ ਹੜ੍ਹ ਆਉਂਦੇ ਆ, ਜੋ ਫਸਲਾਂ ਦਾ ਹੋਰ ਜਿਹੜਾ ਆਪਣਾ ਨੁਕਸਾਨ ਹੁੰਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਬਾਕੀ ਤਾਂ ਚਲੋ ਸਰਕਾਰ ਮਦਦ ਕਰੇਗੀ, ਆਪਾਂ ਔਖੇ ਸੌਖੇ ਇੱਕ ਦੂਜੇ ਦੀ ਮਦਦ ਕਰਕੇ, ਸੰਗਤ ਬਹੁਤ ਸੇਵਾ ਕਰ ਰਹੀ ਹੈ, ਸਰਕਾਰ ਕਰ ਰਹੀ ਹੈ। ਉਹਨਾਂ ਨੂੰ ਇੱਥੋਂ ਤੱਕ ਕਿ ਮਵੇਸ਼ੀਆਂ ਵਾਸਤੇ ਚਾਰਾ, ਖਲ ਮਾਰਕਫੈੱਡ ਵੱਲੋਂ ਔਰ ਦਵਾਈਆਂ, ਪੀਣ ਵਾਲਾ ਪਾਣੀ ਸੰਗਤਾਂ ਵੀ ਟਰਾਲੀਆਂ ਭਰ ਕੇ ਲੈ ਕੇ ਆ ਰਹੀਆਂ, ਅਸੀਂ ਵੀ ਉਹਨਾਂ ਨੂੰ ਸਾਰਾ ਦੇ ਰਹੇ ਹਾਂ ਤੇ ਸੁੱਕਾ ਰਾਸ਼ਨ ਵੀ ਦੇ ਰਹੇ ਹਾਂ ਔਰ ਲੋਕ ਵੀ ਟਰਾਲੀਆਂ ਭਰ ਭਰ ਕੇ ਆ ਰਹੇ ਆ।
ਸਰ, ਤਰਨ ਤਾਰਨ ਜਿਹੜੇ ਕੀ ਪ੍ਰਬੰਧ ਕੀਤਾ ਗਿਆ ਇਸ ਸੰਬੰਧ ਵਿੱਚ?
ਤਰਨ ਤਾਰਨ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਲੋਕ ਪ੍ਰਭਾਵਿਤ ਨਹੀਂ ਆ ਉਹਨੇ ਜ਼ਿਆਦਾ, ਕੁਛ ਇੱਕ ਸੀਗੇ ਜਿਹੜਾ ਨੂੰ ਰੈਸਕਿਊ ਕਰ ਲਿਆ ਜ਼ਿਲ੍ਹਾ ਪ੍ਰਸ਼ਾਸਨ ਨੇ। ਮੈਂ ਇਸ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਸਾਰੇ ਡਿਪਾਰਟਮੈਂਟ ਦੇ ਬੰਦੇ ਸੀ ਉੱਥੇ, ਉਹਨਾਂ ਨੇ ਮੈਨੂੰ ਬਰੀਫ ਕੀਤਾ। ਹਾਂ, ਫਸਲ ਬਹੁਤ ਲਾਰਜ ਏਰੀਆਜ਼ ਦੇ ਵਿੱਚ ਜਿਹੜੀ ਚਾਹੇ ਖਡੂਰ ਸਾਹਿਬ, ਤਰਨ ਤਾਰਨ ਔਰ ਪੱਟੀ ਦੇ ਵਿੱਚ ਕਾਫੀ ਸਾਰੇ ਜਿਹੜੇ ਮਤਲਬ ਪਿੰਡਾਂ ਦੀ ਜਿਹੜੀ ਹੈਗੀ ਆ ਉਹ ਫਸਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਆ, ਉਹ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਅੱਜ ਸੁਲਤਾਨਪੁਰ ਲੋਧੀ ਆਏ ਸੀ। ਉਹਨਾਂ ਨੇ ਜਿਹੜੀ ਫਰੈਸ਼ ਗਰਦੌਰੀ ਹੁਣ ਜਦੋਂ ਪਾਣੀ ਰਿਸੀਡ ਕਰਦਾ ਉਹਦਾ ਸਰਵੇ ਕਰਕੇ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਉਹਨਾਂ ਦੀ ਮਦਦ ਕਰਾਂਗੇ, ਵੱਧ ਤੋਂ ਵੱਧ ਸਰਕਾਰ ਮਦਦ ਕਰੇਗੀ, ਉਹਨਾਂ ਦੀ ਬਾਂਹ ਫੜੇਗੀ। ਤੇ ਹੁਣ ਸਾਡੇ ਵਾਸਤੇ ਜਿਹੜਾ ਮੇਰਾ ਮੇਨ ਕੰਸਰਨ ਮੇਰਾ ਇੱਕ ਤਾਂ ਹੈਗਾ ਵੀ ਜਿਹੜਾ ਜਿੱਥੇ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ 'ਚ ਮੈਡੀਕਲ ਰਿਲੀਫ ਹੈ ਉਹ ਲੋਕਾਂ ਨੂੰ ਪਹੁੰਚੇ, ਤੇ ਦੂਜਾ ਮੇਰਾ ਮਕਸਦ ਇਹ ਹੈ ਵੀ ਹੁਣ ਇਹਦੇ ਨਾਲ ਜਦੋਂ ਹੁੰਦਾ ਨਾ ਜੀ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਸਕਿਨ ਡਿਜ਼ੀਜ਼ਸ ਹੋ ਰਹੀਆਂ ਲੋਕਾਂ ਨੂੰ ਕਾਫੀ, ਉਸ ਤੋਂ ਬਚਾਅ ਰੱਖਣ ਦੀ ਲੋੜ ਹੈ। ਔਰ ਇਹਦੇ ਨਾਲ ਨਾਲ ਜਿਹੜਾ ਡੈਂਗੀ, ਚਿਕਨਗੁਨੀਆ ਔਰ ਮਲੇਰੀਆ, ਇਹਦੇ ਨਾਲ ਜਿਹੜਾ ਡਾਇਰੀਆ, ਕੋਲਰਾ, ਇਹ ਜਿਹੜਾ ਸਾਰਾ ਤੁਹਾਡਾ ਹੈਪੇਟਾਈਟਸ ਏ ਐਂਡ ਈ, ਇਹ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਤੋਂ ਬਚਣ ਲਈ ਅਸੀਂ ਇੱਕ ਤਾਂ ਪਾਣੀ ਅਸੀਂ ਸਪਲਾਈ ਕਰ ਰਹੇ ਹਾਂ। ਜਿਹੜੇ ਜਿਹੜੇ ਲੋਕ ਅਫੈਕਟਡ ਹੈ ਉਹਨਾਂ ਨੂੰ ਕਹਿੰਦੇ ਪਾਣੀ ਤੁਸੀਂ ਅਜੇ ਅਗਲਾ ਹਫ਼ਤਾ 10 ਦਿਨ 15 ਦਿਨ ਬੋਟਲ ਪੀਓ, ਤੇ ਅਸੀਂ ਕਲੋਰੀਨ ਦੀਆਂ ਗੋਲੀਆਂ। ਇਸ ਤੋਂ ਸਿਵਾਏ ਸਾਡੀਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ ਸਾਰਿਆਂ ਕੋਲੋਂ ਸਾਰੀ ਦਵਾਈ ਉਹਨਾਂ ਕੋਲ ਹੈਗੀ ਆ। ਤੇ ਸਾਡੇ ਜਿਹੜੇ ਬੇਸ ਹਸਪੀਟਲ ਹੈ, ਚਾਹੇ ਤਰਨਤਾਰਨ ਹੈ, ਕਪੂਰਥਲਾ ਹੈ, ਸੁਲਤਾਨਪੁਰ ਲੋਧੀ ਹੈ, ਸਬ ਡਿਵੀਜ਼ਨ ਹਸਪੀਟਲ ਹੈ ਪੱਟੀ ਦਾ, ਉੱਥੇ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ ਜੀ। ਸਾਡੇ ਕੋਲੇ ਬੈੱਡਸ ਵੀ ਹੈ, ਡੈਂਗੀ ਵਾਸਤੇ ਵੀ, ਡਾਇਰੀਆ ਵਾਸਤੇ ਵੀ, ਔਰ ਪੂਰਾ ਬੰਦੋਬਸਤ ਹੈ। ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਆਪਣਾ ਘਰੇ ਨਹੀਂ ਬੈਠੇ ਰਹਿਣਾ। ਕਈ ਵਾਰੀ ਬੰਦੇ ਨੂੰ ਸ਼ੂਗਰ ਹੁੰਦੀ ਹੈ ਜਾਂ ਕੋਈ ਛੋਟਾ ਬੱਚਾ ਹੁੰਦਾ, ਉਹਨਾਂ ਨੂੰ ਡੀਹਾਈਡਰੇਸ਼ਨ ਬਹੁਤ ਛੇਤੀ ਹੁੰਦੀ ਹੈ ਵੀ ਆਪਾਂ ਕੱਲ੍ਹ ਜਾਵਾਂਗੇ, ਕੱਲ੍ਹ ਪਰਸੋਂ ਕਰਦੇ ਕਰਦੇ ਕਈ ਵਾਰੀ ਜਾਨ ਦਾ ਖਤਰਾ ਹੋ ਜਾਂਦਾ, ਤੇ ਉਹ ਨਹੀਂ ਕਰਨਾ। ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ORS ਦਿੱਤਾ ਹੋਇਆ, ਕਲੋਰੀਨ ਦੀਆਂ ਗੋਲੀਆਂ ਅਸੀਂ ਵੰਡ ਰਹੇ ਹਾਂ, ਆਸ਼ਾ ਵਰਕਰ ਤੱਕ ਪਹੁੰਚੀਆਂ ਹੋਈਆਂ। 20 ਲੀਟਰ ਦੇ ਵਿੱਚ ਗੋਲੀ ਪਾ ਕੇ ਰੱਖ ਦਿਓ, 20 ਮਿੰਟ ਬਾਅਦ ਤੁਸੀਂ ਉਹ ਪਾਣੀ ਪੀ ਸਕਦੇ ਹੋ, ਤਾਂ ਉਹ ਸੇਫ ਹੁੰਦਾ, ਜਾਂ ਉਹਨੂੰ ਬੋਇਲ ਕਰਕੇ ਪੀ ਲਓ।
ਸਰ, ਇੱਕ ਵੇਖਣ ਨੂੰ ਮਿਲਿਆ ਕਿ ਸ਼ਹਿਰ ਜਿਵੇਂ ਕਿ ਪਾਣੀ ਵੀ ਚੈੱਕ ਹੋਣੇ ਚਾਹੀਦੇ, ਸਕੂਲਾਂ ਦੇ ਵੀ ਹੋਣੇ ਚਾਹੀਦੇ।
ਪਾਣੀ ਦੀ ਅਸੀਂ ਰੋਜ਼ ਜੀ ਟੈਸਟਿੰਗ ਹੋ ਰਹੀ ਹੈ ਤੁਹਾਡੇ। ਮੇਰੇ ਕੋਲੇ ਇਹਦਾ ਸਾਰਾ ਜਿਹੜਾ ਹੈਗਾ ਉਹ ਡਾਟਾ ਵੀ ਹੈ, ਔਰ ਮੈਂ ਤੁਹਾਨੂੰ ਇਹ ਜਾਣ ਕੇ ਸ਼ਾਇਦ ਤੁਹਾਨੂੰ ਖੁਸ਼ੀ ਹੋਏਗੀ। ਇਹਦੇ ਵਿੱਚ ਸਾਡਾ ਸਟੇਟ ਲੈਵਲ ਤੇ ਟਾਸਕ ਫੋਰਸ ਹੈ ਜੀ, ਉਹਨੂੰ ਸਰਵੇਲੈਂਸ ਗਰੁੱਪ ਕਹਿੰਦੇ ਆ। ਉਹਦੇ 'ਚ ਜਿਹਦੇ ਵਿੱਚ ਸਿਹਤ ਤੋਂ ਸਿਵਾਏ ਮਤਲਬ ਐਜੂਕੇਸ਼ਨ ਦੇ, ਵਾਟਰ ਸਪਲਾਈ ਸੈਨੀਟੇਸ਼ਨ ਦੇ, ਲੋਕਲ ਬਾਡੀਜ਼ ਦੇ, ਇਸ ਤਰ੍ਹਾਂ ਰਿਪੋਰਟਸ ਆਉਂਦੀਆਂ ਜੀ ਜ਼ਿਲ੍ਹੇ ਵਾਈਜ਼ ਦੀ। ਮੈਂ ਡੇਲੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਦਾ ਇਕੱਲੇ ਇਕੱਲੇ ਜ਼ਿਲ੍ਹਾ ਵਾਈਜ਼ ਆ ਵੀ ਕਿੱਥੇ ਕਿੰਨੇ ਸੈਂਪਲ ਟੈਸਟ ਕੀਤੇ। ਇਹ ਜਿਵੇਂ ਤੁਹਾਨੂੰ ਮੈਂ ਜੇ ਮਿਸਾਲ ਦੇ ਤੌਰ ਤੇ ਦੱਸਾਂ ਜੀ, ਅੱਜ ਦੇ ਅਸੀਂ ਆਹ ਜਿਹੜਾ ਫਤਿਹਗੜ੍ਹ ਸਾਹਿਬ ਹੈ ਜੀ, ਉੱਥੇ ਮਤਲਬ ਜਿਹੜੇ ਹੈਗੇ ਆ ਤੁਹਾਡੇ 58 ਸੈਂਪਲ ਟੈਸਟ ਕੀਤੇ, 15 ਫੇਲ ਹੋਏ ਉਹਦੇ ਚੋਂ। ਇਹ ਇਕੱਲੇ ਇਕੱਲੇ ਜ਼ਿਲ੍ਹੇ ਦੀ ਰਿਪੋਰਟ ਆ, ਮੈਂ ਡੇਲੀ ਦੋ ਵਾਰੀ ਦਿਨ ਚ ਰਿਵਿਊ ਕਰਦਾ। ਦੂਜੇ ਨੰਬਰ ਤੇ ਤੁਹਾਡਾ ਆ ਗਿਆ ਜੀ ਇਹ ਜਿਹੜਾ ਹੈਗਾ, ਇਹ ਹੈਗਾ ਜੀ ਤੁਹਾਡੇ ਅੰਮ੍ਰਿਤਸਰ ਦਾ ਜੀ। ਅੰਮ੍ਰਿਤਸਰ ਦੇ ਵਿੱਚ ਤੁਹਾਡੇ ਜਿਹੜਾ ਹੈਗਾ 3 ਸੈਂਪਲ ਫੇਲ ਹੋਏ ਆ ਜੀ। ਇਹ ਮਤਲਬ ਤਿੰਨ ਹੀ ਤਿੰਨ ਲਏ ਸੀ, ਤਿੰਨੋਂ ਹੀ ਅੱਜ ਟੈਸਟ ਹੋ ਕੇ ਰਿਪੋਰਟ ਆਈ ਹੈ, ਤਿੰਨ ਦੇ ਤਿੰਨ ਫੇਲ ਹੋਏ ਆ। ਸੋ ਇਹ ਅਸੀਂ ਲੋਕਾਂ ਦੇ ਬਿਮਾਰ ਹੋਣ ਦਾ ਇੰਤਜ਼ਾਰ ਨਹੀਂ ਕਰਦੇ ਜੀ, ਨਾ ਡੈਂਗੀ ਦਾ ਇੰਤਜ਼ਾਰ ਕਰਦੇ ਆ। ਉਹਦੇ ਵਾਸਤੇ ਅਸੀਂ ਲਾਰਵਾ ਹੁੰਦਾ ਜਿਹੜਾ ਕਿਸੇ ਦੇ ਕੂਲਰ 'ਚ ਮਿਲ ਗਿਆ ਸਾਨੂੰ, ਪਾਣੀ ਪੰਛੀਆਂ ਦੇ ਕਟੋਰਿਆਂ 'ਚ ਮਿਲ ਗਿਆ, ਮਵੇਸ਼ੀਆਂ ਵਾਸਤੇ, ਕੁੱਤਿਆਂ ਵਾਸਤੇ ਲੋਕਾਂ ਨੇ ਰੱਖੇ ਹੁੰਦੇ ਆ, ਜਾਂ ਫਰਿੱਜ ਦੀ ਟਰੇ ਦੇ ਨੀਚੇ ਮਿਲ ਗਿਆ, ਜਾਂ ਘਰ ਦੇ ਆਸੇ-ਪਾਸੇ ਖੜਾ ਮਿਲ ਗਿਆ।
ਉਹਨੂੰ ਅਸੀਂ ਲਾਰਵਲ ਇੰਡੈਕਸ ਕਹਿੰਦੇ ਆ। ਇਸੇ ਤਰ੍ਹਾਂ ਪਾਣੀ ਦੇ ਸੈਂਪਲ ਟੈਸਟ ਕਰਕੇ ਅਜੇ ਕੋਈ ਡਾਇਰੀਆ ਨਹੀਂ ਫੈਲਿਆ ਹੋਇਆ ਕਿਤੇ ਵੀ ਪੰਜਾਬ ਦੇ ਵਿੱਚ, ਕਿਤੇ ਨਹੀਂ ਹੈ। ਲੇਕਿਨ ਜਿੱਥੇ ਸਾਡਾ ਸੈਂਪਲ ਫੇਲ ਹੁੰਦਾ ਸੀ, ਇਮੀਡੀਏਟਲੀ ਉਹਨਾਂ ਨੂੰ ਮਤਲਬ ਟੈਂਕਰ ਦੇ ਨਾਲ ਜਾਂ ਬੋਤਲਾਂ ਦੇ ਨਾਲ alternate source of water supply ਤੇ ਸਿਹਤ ਮਹਿਕਮਾ ਔਰ ਜਿਹੜਾ ਤੁਹਾਡੇ ਚਾਹੇ ਮਿਊਨਿਸਪਲ ਕਮੇਟੀ ਹੋਵੇ, ਮਿਊਨਿਸਪਲ ਕਾਰਪੋਰੇਸ਼ਨ ਹੋਵੇ, ਪੰਚਾਇਤਾਂ ਹੋਣ, ਉਹ ਨਾਲ ਦੀ ਨਾਲ ਜਿਹੜਾ ਹੈਗਾ ਪਹਿਲਾਂ ਦੇਖਦੀਆਂ ਕਿ ਮਿਕਸਿੰਗ ਕਿੱਥੇ ਹੋ ਰਹੀ ਹੈ, ਪਾਣੀ 'ਚ ਖਰਾਬੀ ਕਿੱਥੋਂ ਆ ਰਹੀ ਹੈ, ਉਹਨੂੰ ਫਿਕਸ ਕਰਦੀਆਂ। ਸੋਰਸ ਤੇ ਪਾਣੀ ਟੈਸਟ ਕਰਦੀਆਂ ਵੀ ਸੋਰਸ ਦਾ ਪਾਣੀ ਠੀਕ ਆ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਪੀਣ ਲਈ ਪਾਣੀ ਇੱਥੋਂ ਲੈ ਲਓ। ਔਰ ਉਹਨੂੰ ਲੋਕਾਂ ਦੇ ਘਰਾਂ ਤੱਕ ਜਦੋਂ ਸਾਫ਼ ਨਹੀਂ ਹੋ ਜਾਂਦਾ, ਜਦੋਂ ਤਿੰਨ ਚਾਰ ਰਿਪੋਰਟਾਂ ਪੋਜ਼ਿਟਿਵ ਨਹੀਂ ਆ ਜਾਂਦੀਆਂ, ਉਨੀ ਦੇਰ ਅਸੀਂ ਉਹਨਾਂ ਨੂੰ ਆਲਟਰਨੇਟ ਸੋਰਸ ਤੋਂ ਸਾਫ਼ ਪਾਣੀ ਪੀਣ ਲਈ ਦਿੰਦੇ ਹਾਂ। ਸੋ ਅਸੀਂ ਇਹ ਇੱਕ ਸਟੈਪ ਅੱਗੇ ਜਾ ਕੇ ਵੀ ਬਿਮਾਰ ਲੋਕਾਂ ਦੇ ਬਿਮਾਰ ਹੋਣ ਦੀ ਇੰਤਜ਼ਾਰ ਨਹੀਂ ਕਰਨੀ। ਲੋਕਾਂ ਨੂੰ ਕਸ਼ਟ ਤਾਂ ਹੁੰਦਾ ਨਾ, ਇਲਾਜ ਚਾਹੇ ਅਸੀਂ ਫ੍ਰੀ ਕਰ ਦਈਏ। ਡੈਂਗੀ ਦਾ ਹੁੰਦਾ ਵੀ ਜੇ ਹੈਮਰੇਜ ਸ਼ੁਰੂ ਹੋ ਗਈ ਤਾਂ ਉਹ ਹੋ ਗਿਆ। ਔਰ ਟੱਚਵੁੱਡ ਅਜੇ ਤੱਕ ਸਾਡਾ ਕੋਈ ਡੈਂਗੀ ਨਾਲ ਡੈਥ ਨਹੀਂ ਹੋਈ ਜੀ। ਅੱਜ ਵੀ ਮੈਂ ਉੱਥੇ ਜਿਹੜੇ ਡੇਰਿਆਂ ਤੇ ਜਾ ਕੇ ਆਇਆ, ਉੱਥੇ ਇੱਕ ਦੋ ਜਗ੍ਹਾ ਤੇ ਸੱਪ ਸੀਗੇ। ਉਹਨਾਂ ਨੂੰ ਮੈਂ ਕਿਹਾ ਵੀ ਭਾਈ ਤੁਸੀਂ ਆਪਣਾ ਦਿਨੇ ਜਿਹੜਾ ਸਾਰਾ ਕੰਮ ਕਰ ਲਓ ਆਪਣਾ ਦਿਨੇ ਦਿਨੇ, ਔਰ ਹੱਥ 'ਚ ਇੱਕ ਟਾਰਚ ਜ਼ਰੂਰ ਰੱਖਣੀ ਹੈ। ਪੁਰਾਣੇ ਫਾਰਮੂਲੇ ਆ ਜੀ, ਇੱਕ ਹੱਥ ਵਿੱਚ ਟਾਰਚ, ਇੱਕ ਹੱਥ ਵਿੱਚ ਸੋਟੀ। ਔਰ ਜੇ ਬਰਸਾਤ ਦੇ ਮੌਸਮ 'ਚ ਸੋਟੀ ਦਾ ਕੰਮ ਛਤਰੀ ਕਰ ਜਾਂਦੀ ਹੁੰਦੀ ਆ, ਇੱਕ ਹੱਥ 'ਤੇ ਛਤਰੀ ਤੇ ਦੂਜੇ ਹੱਥ ਦੇ ਵਿੱਚ ਟਾਰਚ ਜ਼ਰੂਰ ਰੱਖਣੀ ਆ। ਨਾ ਡੌਗ ਬਾਈਟ ਔਰ ਸਨੇਕ ਬਾਈਟ ਇਹ ਅਵੋਇਡ ਕਰਨੀ ਆ। ਆਸੇ-ਪਾਸੇ ਦੇਖੋ, ਮੈਨੂੰ ਬੜੀ ਹੈਰਾਨੀ ਹੋਈ ਆ ਵੀ ਉੱਥੇ ਉਹ ਸਾਰੇ ਏਰੀਆ ਦੇ ਵਿੱਚ ਹਵਾ ਬੜੀ ਸਾਫ਼ ਸੀ, ਜਿਹੜਾ ਜਿੱਥੇ ਮੈਂ ਤੁਹਾਨੂੰ ਕਹਿ ਰਿਹਾ ਫਲੱਡ ਅਫੈਕਟਡ ਏਰੀਆ 'ਚ, ਉੱਥੇ ਮੱਛਰ ਬਿਲਕੁਲ ਨਹੀਂ ਸੀਗੇ ਜੀ। ਲੇਕਿਨ ਜਦੋਂ ਪਾਣੀ ਰਿਸੀਡ ਕਰੇਗਾ, ਹੋ ਸਕਦੇ ਆ ਪ੍ਰੋਬਲਮ ਹੋ ਸਕਦੀ ਆ। ਉਹਦੇ ਵਾਸਤੇ ਅਸੀਂ ਫਿਊਮੀਗੇਸ਼ਨ ਲਗਾਤਾਰ ਕਰ ਰਹੇ ਹਾਂ ਔਰ ਇਨਡੋਰ ਸਪਰੇਅ ਵੀ ਕਰ ਰਹੇ ਹਾਂ ਜਿੱਥੇ ਸਾਨੂੰ ਕੋਈ ਲੱਗਦਾ ਵੀ ਹੈਗੇ ਆ, ਜਿੱਥੇ ਸਾਨੂੰ ਕੋਈ ਲਾਰਵਾ ਮਿਲਦਾ ਹੈਗਾ। ਸੋ ਇਹ ਸਾਡੇ ਸਾਰੇ ਹੈਲਥ ਵਰਕਰ ਜਿਹੜੇ ਹੈਗੇ ਆ, ਬਹੁਤ ਸਿਵਲ ਸਰਜਨ ਦੀ ਸਾਰੀ ਜਿੰਨੀ ਟੀਮ ਹੈ ਡਿਸਟ੍ਰਿਕਟ ਲੈਵਲ ਦੀ, ਇਹ ਬਹੁਤ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਸੇਵਾ ਭਾਵ ਦੇ ਨਾਲ ਲੱਗੇ ਹੋਏ ਆ ਸਾਰੇ। ਅਸੀਂ 20,000 ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਦਿੱਤੀ ਹੈ, ਟੀਚਰਸ ਨੂੰ ਟ੍ਰੇਨਿੰਗ ਦੇ ਰਹੇ ਹਾਂ, ਸਟੂਡੈਂਟਸ ਨੂੰ ਕਰ ਰਹੇ ਹਾਂ, ਉਹਨਾਂ ਨੂੰ ਆਪਣਾ ਆਪਣਾ ਘਰ ਚੈੱਕ ਕਰਨਗੇ ਉਹ। ਤੇ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਜੀ, ਤੁਹਾਡਾ ਵੀ ਬਹੁਤ ਇਹਦੇ 'ਚ ਯੋਗਦਾਨ ਹੈ, ਤੁਸੀਂ ਵੀ ਲੋਕਾਂ 'ਚ ਸਾਡੀ ਜਿਹੜੀ ਗੱਲ ਪਹੁੰਚਾਉਂਦੇ ਹੋ। ਤੇ ਇਹ ਕੁੱਲ ਮਿਲਾ ਕੇ ਜਿਹੜੀ ਸਿਚੁਏਸ਼ਨ ਹੈ ਬਿਲਕੁਲ।